ਕਰਦੇ ਸ਼ੁਰੂ ਕਰਤਾ।
ਅੱਛਾ, ਪ੍ਰੈਸ ਕਰਨ ਲੱਗ ਗਈ ਮਮਤਾ?
ਔਰ
ਅੱਛਾ।
ਗੁੱਲੂ ਦੇ ਕੱਪੜੇ।
ਅੱਛਾ, ਚੱਲ ਵਧੀਆ ਗਾ ਕਰਦੇ।
ਜਾਊਗਾ।
ਹਾਂ, ਜ਼ਿਆਦਾ ਗਰਮ ਹੈ?
ਜ਼ਿਆਦਾ ਗਰਮ ਹੈ ਤਾਂ ਫਿਰ ਉਹ ਹੋ ਸੀ ਨਾ, ਜ਼ਿਆਦਾ ਗਰਮ ਨਾਲ ਨਹੀਂ ਜੰਮੇੜਦੀ ਇਹਨੂੰ, ਪਤਾ ਕਿਉਂ?
ਹੂੰ।
ਰਾਤ ਇਹ ਬਾਹਰ ਨਹੀਂ ਪਈ ਰਹਿ ਗਈ।
ਅੱਛਾ, ਤਰੇਲ ਪੈ ਗਈ।
ਉੱਥੇ ਤੇਲ ਪੈ ਗਈ, ਹਾਂ, ਗਿੱਲੀ ਹੋ ਗਈ ਥੋੜ੍ਹੀ ਥੋੜ੍ਹੀ।
ਹੂੰ।
ਤੇ ਤਾਂ ਕਰਕੇ ਪ੍ਰੈਸ ਵੀ ਬਹੁਤ ਵਧੀਆ ਹੋ ਗਈ ਹੈ ਇਸ ਤੇ ਤਾਂ। ਉਂਝ ਉਹਦੇ ਮਾੜਾ ਮਾੜਾ ਪਾਣੀ ਦਾ ਛਿੱਟਾ ਜਿਹਾ ਦੇਣਾ ਪੈਂਦਾ।
ਹਾਂ।
ਉਂਝ ਫਿਰ ਸਾਰਾ ਕੁਛ ਜਮਾ ਸਹੀ। ਹੋਰ ਦਿਲ ਜਿਹਾ ਘਟਦਾ ਗਾ ਜਦੋਂ ਪੁੱਛੀ ਜਾਂਦਾ ਪੱਗ ਕਿਹੜੀ ਬੰਨਾਂ, ਕੱਪੜੇ ਕਿਹੜੇ ਪਾਵਾਂ, ਉਦੋਂ ਐਂ ਜਿਹਾ ਹੋਈ ਜਾਂਦਾ। ਨਾਲ ਜਾਂਦਾ ਹਨਾ, ਦਸ ਕੁ ਦਿਨਾਂ ਵਾਸਤੇ ਹੁੰਦਾ, ਹਫ਼ਤੇ ਦਸ ਦਿਨ ਹੱਦ।
ਹੋਰ।
ਪਰ ਫਿਰ ਵੀ ਐਂ ਜੇ ਹੋਣ ਲੱਗ ਜਾਂਦਾ, ਹਾਏ ਇਕੱਲੇ ਜੇ। ਹੋ
ਲੈ ਬਈ, ਕਰਤੇ ਕੱਪੜੇ।
ਕਰਤੇ ਕਰਤੇ ਬਈ ਕਰਤੇ। ਇਹਨੂੰ ਅੱਜ ਸਾਹਬ ਆ ਗਿਆ। ਕਿੱਥੇ ਲੰਘ ਗਿਆ? ਕਿੱਥੇ ਗਿਆ? ਇਹਨੂੰ ਅੱਜ ਆ ਗਿਆ ਸਾਹਬ ਵੀ ਗੇਟ ਚਾਹੇ ਬੰਦ ਹੈ ਚਾਹੇ ਖੁੱਲ੍ਹਾ ਹੈ, ਕੋਈ ਫਰਕ ਨਹੀਂ ਪੈਂਦਾ, ਵੀ ਬਸ ਪੱਲੀ ਵਿੱਚ ਦੀ ਸਿਰ ਜਾ ਵਾੜੋ ਤੇ ਅੰਦਰ ਲੰਘ ਜਾਓ। ਅੱਜ ਇਹਨੂੰ ਐਨ ਪੂਰਾ ਹਿਸਾਬ ਆ ਗਿਆ। ਓਏ ਹੁਣ ਦੇਖੀ ਦੇਖੀ ਉੱਥੇ ਜਾਊਗਾ, ਉਹ ਬੈਠਾ। ਹੁਣ ਇਹਨੂੰ ਆ ਗਿਆ ਹਿਸਾਬ, ਉਹ ਬੇਸਿੱਧਾ
ਤਮਨ, ਆ ਜਾ।
ਖਾਲੀ ਰਹਿ ਗਿਆ ਹੈਗਾ, ਉਹਦੇ ਵਿੱਚ ਵਿਚਾਰੇ ਵਾਸਤੇ ਕੁਛ ਪਾਉਣਾ ਤਾਂ ਸੀ। ਤਾਂ ਅੱਜ ਦਾ ਸਵੇਰ ਦਾ ਜਾਨ ਜੀ ਕੱਢਦਾ ਫਿਰਦਾ ਇਹ ਮੇਰੀ, ਕਦੇ ਇੱਧਰ ਲੰਘ ਗਿਆ, ਕਦੇ ਉੱਧਰ ਲੰਘ ਗਿਆ, ਛਾਲਾਂ ਮਾਰਦਾ।
ਦੁੱਧ ਪੀਣਾ?
ਮੈਂ ਤਾਂ ਐਡੀ ਚੀਕ ਮਾਰੀ ਸੀ, ਮੈਨੂੰ ਤਾਂ ਐਂ ਸੀ ਕਿਤੇ ਕੋਈ ਗੁਆਂਢੀ ਵੀ ਨਾ ਆ ਜੇ।
ਆ।
ਲੈ ਪੂਰਾ ਪੂਰੇ ਮਜ਼ੇ ਚ ਚਿੜੀਆਂ ਫੜਦਾ ਇਹ ਮੰਮੀ, ਚਿੜੀਆਂ ਮਾਰਦਾ।
ਇਹਨੂੰ ਰਸੋਈ ਚ ਵੜਨ ਦਾ ਚਾਅ ਹੋ ਗਿਆ, ਦੇਖ।
ਉਹ ਵੜ ਗਿਆ ਹਨਾ ਪੱਲੀ ਕੋਲ ਦੀ, ਵੜ ਗਿਆ ਨਾ ਫਿਰਦਾ ਵਿਚਾਰਾ।
ਆ ਜਾ ਇੱਧਰ, ਆ ਜਾ। ਆ। ਗੱਡੀ ਲੈ ਲਈ ਮਮਤਾ?
ਗੱਡੀ ਲੈ ਲਈ, ਗੱਡੀ ਦੇਖ ਪੂਰੀ ਐਂਡ ਗੱਡੀ ਹੈ। ਤੇ ਤੈਨੂੰ ਪਤਾ ਗੱਡੀ ਦੇ ਨਾਲ ਇੱਕ ਗੱਡੀ ਜਦੋਂ ਲਈ, ਗੱਡੀ 'ਚ ਮੈਂ ਆ ਕੇ ਵੀ ਬਹਿ ਗਈ। ਗੱਡੀ ਦਾ ਜਿਹੜਾ ਸੁਪਨਾ ਸੀਗਾ ਵੀ ਉੱਤੋਂ ਝੰਡੀਆਂ ਜਿਹੀਆਂ ਡਿੱਗਣ, ਝੰਡੀਆਂ ਤਾਂ ਡਿੱਗਿਆ ਨਹੀਂ। ਔਰ ਇੱਕ ਸੁਪਨਾ ਹੋਰ ਸੀਗਾ ਵੀ ਵੱਡੀ ਸਾਰੀ ਚਾਬੀ ਹੋਵੇ ਮੈਂ ਫੜਾਂ, ਉਹ ਚਾਬੀ ਦੀ ਜਗ੍ਹਾ 'ਤੇ ਵੀ ਆ ਮਿਲੇ।
ਠੀਕ ਹੈ। ਆਹ ਚਾਬੀ ਦੀ ਜਗ੍ਹਾ ਤੇ ਮਿਲਿਆ ਵੀ ਜੇ ਕਿਤੋਂ ਮਿੱਟੀ ਵਗੈਰਾ ਕੁਛ ਖੁਰਚਣੀ ਹੈ, ਕੋਈ ਗਲੀਆਂ ਨਾਲੀਆਂ ਦਾ ਕੋਈ ਕੰਮ ਹੈ ਵੀ ਕਰ ਸਕਦੇ ਹਾਂ। ਔਰ ਉੱਪਰ ਦੀ ਗੱਡੀ ਚਾਰ ਟਾਇਰਾਂ ਵਾਲੀ ਹੁੰਦੀ ਹੈ, ਗੱਡੀ ਦਾ ਟਾਇਰ ਵੀ ਇੱਕੋ ਹੀ ਹੈ, ਪੈਟਰੋਲ ਦਾ ਖਰਚਾ ਵੀ ਕੋਈ ਨਹੀਂ।
ਕੱਲਾ ਡਰਾਈਵਰ ਦਾ ਖਰਚਾ ਕਦੇ।
ਇਕੱਲਾ ਬਸ ਡਰਾਈਵਰ ਦਾ ਖਰਚਾ, ਬਸ ਡਰਾਈਵਰ ਦਾ ਵੀ ਇੰਨਾ ਕੁ ਹੈ ਵਿਚਾਰਾ ਤਿੰਨ ਸੌ ਤਿੰਨ ਚਾਰ ਸੌ ਰੁਪਏ ਪਤਾ ਨਹੀਂ ਕੀ ਲੈਂਦਾ ਹੈਗਾ ਡਰਾਈਵਰ ਇਹਨੂੰ ਚਲਾਉਣ ਦਾ, ਉਹਦਾ ਮੈਨੂੰ ਪਤਾ ਨਹੀਂ। ਤੇ ਗੱਡੀ ਬਹੁਤ ਘੈਂਟ ਹੈ, ਟੌਪ ਦੀ ਗੱਡੀ ਹੈ, ਜਿੱਥੇ ਮਰਜ਼ੀ ਲਿਜਾਣੀ, ਜਮਾਂ ਸਸਤੀ ਹੈ ਜੇ ਕਿਸੇ ਨੇ ਲੈਣੀ ਹੋਵੇ।
ਸਾਰਿਆਂ ਤੋਂ ਵਧੀਆ ਗੱਲ ਤਾਂ ਇਸ ਗੱਡੀ 'ਚ ਇਹ ਹੈਗੀ ਮਮਤਾ, ਪੈਟਰੋਲ ਨਹੀਂ ਪੈਂਦਾ।
ਹੂੰ ਜੇ ਜਿਹੇ ਆਪਣੇ ਕੰਮ ਨੇ ਪੈਟਰੋਲ ਆਪਾਂ ਪਵਾ ਵੀ ਨਹੀਂ ਸਕਦੇ, ਤਾਂ ਮਤਲਬ ਇਹ ਗੱਡੀ ਆਪਣੇ ਵਾਸਤੇ ਬੈਸਟ ਹੈ। ਤੇ ਇਹ ਗੱਡੀ ਮਤਲਬ ਇਹ ਗੱਡੀ ਲੈ ਕੇ ਨਾ ਕੰਮ ਕਰਨਾ ਬਹੁਤ ਲਾਜ਼ਮੀ ਹੋ ਜਾਂਦਾ ਵੀ ਕੰਮ ਆਪਾਂ ਨੂੰ ਕਰਨਾ ਹੀ ਪਊਗਾ। ਤੇ ਹੁਣ ਮੈਂ ਵੀ ਸੋਚ ਰਹੀ ਹਾਂ ਕਿ ਵੀ ਆਹ ਇੱਟਾਂ ਜਿਹੀਆਂ ਕਦੇ ਲਾ ਕੇ ਨਹੀਂ ਦੇਖੀਆਂ ਹੈਗੀਆਂ, ਵੀ ਮੈਂ ਵੀ ਲਾ ਕੇ ਦੇਖਾਂ ਵੀ ਮੈਂ ਲਾ ਸਕਦੀ। ਮੈਨੂੰ ਹਰੇਕ ਕੰਮ 'ਚ ਵੀ ਮਤਲਬ ਫਸਣਾ ਨਾ, ਮੈਨੂੰ ਮੈਂ ਐਕਸਪੀਰੀਅੰਸ ਕਰਨਾ ਬਹੁਤ ਵਧੀਆ ਲੱਗਦਾ ਅਤੇ ਮੈਂ ਕਰਕੇ ਦੇਖੂੰਗੀ ਕੁਛ ਕੁ ਟਾਈਮ ਵੀ ਮੇਰੇ ਤੋਂ ਹੁੰਦਾ। ਅਤੇ ਦੂਸਰਾ ਕੰਮ ਮੈਂ ਮੇਰੀ ਮੰਮੀ ਨਾਲ ਮੰਜਾਉਣੇ ਨੇ ਭਾਂਡੇ, ਤੀਜਾ ਕੰਮ ਮੈਂ ਇਹਦੇ ਨਾਲ ਲਵਾਊਂ ਪੋਚਾ, ਚੌਥਾ ਕੰਮ ਮੇਰੇ ਸਰੀਰ ਤੋਂ ਨਹੀਂ ਬਣਦਾ ਹੈਗਾ। ਉਦੋਂ ਬਾਅਦ ਫਿਰ ਮੈਂ ਉੱਠੂੰਗੀ ਕੱਲ੍ਹ ਨੂੰ।
ਨਾ ਮੰਮੀ ਤੇ ਤੋਂ ਸਾਰੇ ਕੰਮ ਕਰਾਊਗੀ, ਤੂੰ ਆਪਦਾ ਚਾਅ ਪੂਰਾ ਕਰ ਲੈ, ਸਾਰੀਆਂ ਇੱਟਾਂ ਲਾ ਦੇ, ਮੈਂ ਤਾਂ ਆਪੇ ਕਰ ਲੂੰਗੀ।
ਕਿਵੇਂ? ਹਾਂ ਹਾਂ, ਨਾ ਨਾ, ਇੱਟਾਂ ਵੀ ਲਾਊਂ, ਪੋਚੇ ਵੀ ਲਾਊਂ, ਭਾਂਡੇ ਵੀ ਮੰਜਵਾਊਂ, ਸਾਰਾ ਕੰਮ ਤੇਰੇ ਨਾਲ ਨਾਲ ਕਰਾਊਂ, ਤੇਰਾ ਜੀ ਵੀ ਲਵਾਊਂ। ਹੋਰ ਤਾਂ ਸਾਰਿਆਂ ਤੋਂ ਮੇਨ ਗੱਲ ਤੇਰਾ ਜੀ ਵੀ ਲਵਾਊਂ।
ਜੀ ਤਾਂ ਬਹੁਤ ਜ਼ਰੂਰੀ ਹੈਗਾ।
ਹੂੰ।
ਜੀ ਤਾਂ ਬਹੁਤ ਜ਼ਰੂਰੀ ਹੈਗਾ। ਮੈਂ ਕਿਹਾ ਫਿਰ ਇਕੱਠੀਆਂ ਬਹਿ ਕੇ ਜਦੋਂ ਕੰਮ ਕਰਾਂਗੇ, ਗੱਲਾਂ ਕਰਾਂਗੇ,
ਹੋਰ ਲੈ ਡਾ ਉਠੇ ਫੱਟੀ ਪੀੜੀ, ਬਸ ਫਿਰ ਆਪਾਂ ਦੇਖਦੇ ਹਾਂ ਕਰਕੇ ਕੀ ਬਣਦਾ।
ਜੀ ਤਾਂ ਲੱਗੂਗਾ ਹੀ।
ਮਿਸਤਰੀ ਪਣਾ ਵੀ ਅੱਜ ਕਰਕੇ ਦੇਖ ਲਈ।
ਮਿਸਤਰੀ ਹਜੇ ਕਿੱਥੇ ਮਮਤਾ, ਹਜੇ ਤਾਂ ਤੂੰ ਦਿਹਾੜੀ ਐ।
ਹਾਂ ਸੱਚ, ਮੇਰੀ ਗੱਡੀ ਦੇ ਹਿਸਾਬ ਨਾਲ,
ਗੱਡੀ ਦੇ ਹਿਸਾਬ ਨਾਲ ਜਿਹੜੀ ਗੱਡੀ 'ਚ ਬੈਠੀ ਤੂੰ
ਜਿਹੜੀ ਗੱਡੀ 'ਚ ਮੈਂ ਬਹਿ ਕੇ ਆਈ ਹਾਂ ਉਹਦੇ ਹਿਸਾਬ ਨਾਲ ਮੈਂ ਹਜੇ ਦਿਹਾੜੀ ਹਾਂ।
ਦਿਹਾੜੀ।
ਟੇਢੀਆਂ ਹੋ ਗਈਆਂ ਹੁਣ।
ਹੂੰ, ਫਰਸ਼ ਲਾ ਰਹੀ ਹੈ? ਫਰਸ਼ ਟੇਢਾ ਨਹੀਂ ਲਾਉਣਾ ਹੈਗਾ, ਸਿੱਧਾ ਸਿੱਧਾ ਲਾ।
ਰੋਬ ਨਾ ਮਾਰ, ਤੈਨੂੰ ਲੋਕ ਲੋਕ ਗਾਲਾਂ ਕੱਢਣਗੇ। ਪਤਾ ਕੀ ਕਹਿ ਕੇ, ਪਤਾ ਕੀ ਕਹਿ ਕੇ ਕੱਢਣਗੇ ਮੰਮੀ?
ਹੂੰ।
ਕਿ ਇੱਕ ਤਾਂ ਵਿਚਾਰੀ ਕੁੜੀ ਬਿਮਾਰ ਹੈ, ਦੂਜਾ ਕੰਮ ਕਰਨ ਲੱਗ ਰਹੀ ਹੈ, ਤੀਜਾ ਕੈਮਰਾ ਲੈ ਕੇ ਰੋਬੇ ਮਾਰੀ ਜਾਂਦੀ ਹੈ।
ਹੂੰ। ਰੋਬ ਨਹੀਂ ਮਾਰਦੀ, ਤੂੰ ਹੀ ਡਰੇਂਗੀ। ਫੇਰ ਕਹੇਂਗੀ ਹਾਏ ਡਿੱਗ ਗਈਆਂ, ਹਾਏ ਡਿੱਗ ਗਈਆਂ। ਕਿਤੇ ਰੁੜਦੀਆਂ ਹੀ ਆਉਣ।
ਨਾ ਨਾ, ਮੈਂ ਤਾਂ ਮੈਂ ਤਾਂ ਮਤਲਬ ਐਂ ਵੀ ਕਹੂੰਗੀ।
ਹੂੰ।
ਮੇਰੀ ਮੰਮੀ ਦਾ ਬਈ ਅੱਤਿਆਚਾਰ ਹੈ ਬਈ ਮੇਰੇ ਤੇ, ਮੈਨੂੰ ਕਿੱਥੇ ਆਉਂਦਾ, ਮੈਨੂੰ ਕਿੱਥੇ ਆਉਂਦਾ ਇਹ ਕੰਮ। ਇਹਦਾ ਮੇਰੀ ਮਾਂ ਹੀ ਨਹੀਂ ਹਟਦੀ ਹੈਗੀ ਵੀ ਤੂੰ ਕਰ। ਮੰਮੀ ਆਈ ਲਾਇਆ ਕਰਦੇ ਹੈ ਨਾ ਮਿਸਤਰੀ।
ਹਾਂ, ਸਹੀ ਲਾ ਰਹੀਆਂ, ਹਾਂ। ਸਹੀ ਤਾਂ ਲਾ ਰਹੀਆਂ, ਇੰਨੀਆਂ ਸੋਹਣੀਆਂ।
ਹੂੰ।
ਮੈਂ ਕੀ ਦੱਸਾਂ, ਇੰਨੀਆਂ ਸੋਹਣੀਆਂ ਤਾਂ ਲਾ ਰਹੀਆਂ।
ਇਹ ਪੀੜੀ ਜੀ ਬਣ ਗਈ ਹੈ ਨਾ ਬੈਠਣ ਨੂੰ।
ਹਾਂ, ਤੇ ਕਿੰਨੀਆਂ ਸੋਹਣੀਆਂ ਲਾਈਆਂ ਮਮਤਾ ਨੇ।
ਇੱਕ ਤਾਂ ਬਈ ਆਇਆ ਨਾ ਗੱਲ, ਤੁਸੀਂ ਲਾਲਚ ਬਾਹਲਾ ਕਰਦੇ ਹੋ।
ਹੂੰ।
ਨਹੀਂ, ਇੱਕ ਤਾਂ ਦਿਹਾੜੀਆ ਤਾਂ ਦੇਣਾ ਸੀ ਮੈਨੂੰ।
ਕੀ ਲਾਲਚ? ਹਾਂ।
ਆਇਆ ਹੁਣ ਮਿਸਤਰੀ ਵਿਚਾਰਾ ਆਪੇ ਇੱਟਾਂ ਚੱਕਦਾ। ਕੋਈ ਨੂਣ ਜਿਹੇ ਵਾਲੀਆਂ ਇੱਟਾਂ ਹੁੰਦੀਆਂ ਨੇ ਹਨਾ, ਜਮੀ ਐਂ ਲੱਗਦੀਆਂ ਨੇ ਫੋਕੜ ਜੀਆਂ।
ਹਾਂ, ਬਹੁਤ ਸੋਹਣਾ ਲਾਉਣਾ ਆਉਂਦਾ ਮਮਤਾ ਨੂੰ ਤਾਂ।
ਤੂੰ ਦੇਖੀ ਇੱਥੇ।
ਬਾਹਲਾ ਸੋਹਣਾ ਲਾਉਣਾ ਆਉਂਦਾ ਵੀ ਮਮਤਾ ਨੂੰ ਤਾਂ ਫਰਸ਼।
ਹੂੰ।
ਜਿਵੇਂ ਮਿਸਤਰੀ ਦੀ ਕੁੜੀ ਹੁੰਦੀ, ਮਿਸਤਰੀਆਂ ਦੀ ਕੁੜੀ ਹੁੰਦੀ ਹੈ, ਜਿਵੇਂ ਐ ਲਾ ਰਹੀ ਫਰਸ਼, ਮੈਂ ਕਿਹਾ ਸੋਹਣਾ ਸੋਹਣਾ।
ਹੋਰ ਕੀ ਦੀਆਂ ਹਾਏ, ਹੋਰ ਕੀ ਦੀ। ਚਲੋ ਜੀ, ਚਲੋ ਐਂ ਕਰੋ, ਫਰਸ਼ ਬਹੁਤ ਲੱਗ ਗਏ, ਚਾਹ ਬਣਾਓ, ਚਾਹ ਬਣਾਓ ਚਾਹ।
ਐਂ ਦੱਸ, ਐਂ ਦੱਸ, ਚਾਹ ਪੀਵੇਂਗੀ ਕਿ ਜੂਸ ਪੀਵੇਂਗੀ?
ਮਿਸਤਰੀਆਂ ਵਾਸਤੇ ਚਾਹ ਬਣਾਓ ਬਈ। ਬਾਜ ਮਾਰੋ ਇਹ ਛੋਟੂ। ਠੀਕ ਹੈ ਭਾਈ,
ਹਾਂ ਬਾਈ, ਠੀਕ ਹੈ ਬਾਈ।
ਭਾਈ ਠੀਕ ਹੈ ਗੁੱਡੀ, ਭਾਈ ਗੁੱਡੀ ਠੀਕ ਹੈ।
ਹਾਂ ਬਾਈ, ਠੀਕ ਹੈ।
ਬਾਈ ਗੁੱਡੀ, ਤੁਹਾਨੂੰ ਐ ਨਹੀਂ ਲੱਗਦਾ ਹੈਗਾ ਮਿਸਤਰੀ ਲਾਸਟ ਟਾਈਮ ਚੱਲਦੇ ਹੋਵੇ?
ਓਏ ਹਾਏ, ਵੱਜੀ।
ਹੋਰ ਵਿੱਚ ਆ ਗਈ ਨਾ ਦੋਨਾਂ ਦੇ।
ਨਹੁੰ ਨਾ ਲੀਲੇ ਕਰ ਲਈ,
ਚੱਲ ਕੋਈ ਨਹੀਂ, ਨਾ ਇੰਨਾ ਸ਼ੁਕਰ ਕਰ ਮੈਨੇ ਕੱਲ੍ਹ ਹੀ ਕੱਟ ਤੇ ਸੀ, ਨਹੀਂ ਤਾਂ ਨਾ ਤਾਂ ਇਹ ਤੋੜ ਦਿੰਦੀ ਮੇਰਾ।
ਸੱਟ ਖਾ ਲੇਂਗੀ।
ਹੋਰ ਓਏ ਇੱਧਰ ਪਿੱਛੇ ਕੂਣੀ ਮਿਸਤਰੀ ਕਈ ਕੋਠੀਆਂ ਪਾ ਕੇ ਆ ਰਿਹਾ ਨਾ।
ਮਿਸਤਰੀ ਨੇ ਪਹਿਲੀ ਕੋਠੀ ਸਟਾਰਟ ਕੀਤੀ,
ਨਾ ਮਿਸਤਰੀ ਕਈ ਕੋਠੀਆਂ,
ਤਾਂ ਤਾਂ ਜੇ ਪਹਿਲਾਂ ਇੱਟਾਂ ਦੀ ਘੋੜੀ ਲਾਉਣ ਲਾਏਗਾ ਮਿਸਤਰੀ।
ਮਿਸਤਰੀ ਕਈ ਕੋਠੀਆਂ ਪਾ ਕੇ ਆ ਰਿਹਾ ਨਾ। ਤੇਰੀ ਦੀ
ਉਂਗਲ ਦੇ
ਭਾਈ ਗੁੱਡੀ, ਆਏ ਹੋਏ ਮਿਸਤਰੀ ਦਾ,
ਉਂਗਲ ਨਾ ਦੇ ਰਹੀ ਮਿਸਤਰੀ।
ਹਾਏ ਹੋਏ ਰੱਬਾ। ਬਈ ਬਹੁਤ ਔਖਾ ਕੰਮ ਹੈ ਨਾ। ਵਿਚਾਰਿਆਂ ਦਾ ਇਹ ਤਾਂ ਸੋਚ ਲੈਂਦੇ ਆ ਵੀ ਪੰਜ ਸੌ ਜਾਂਦਾ, ਚਾਰ ਸੌ ਜਾਂਦਾ, ਮਿਸਤਰੀ ਪੈਸੇ ਲੈ ਜਾਂਦਾ। ਵਿਚਾਰੇ ਮਿਸਤਰੀਆਂ ਨੂੰ ਪੁੱਛ ਕੇ ਤਾਂ ਦੇਖ ਵੀ ਸਾਰਾ ਦਿਨ ਕਿੰਨਾ ਜ਼ਿਆਦਾ ਔਖਾ ਕੰਮ,
ਕਿੰਨੇ ਹੱਥ ਬਣਾਉਂਦੇ ਨੇ ਇਹ।
ਬਹੁਤ ਜ਼ਿਆਦਾ ਔਖਾ ਕੰਮ ਹੈ ਬਈ। ਮੈਨੂੰ ਤਾਂ ਕੈਨੇਡਾ ਦਾ ਕੀ ਪਤਾ ਲੱਗ ਗਿਆ। ਆਹ ਤੂੰ ਐਂ ਦੇਖ, ਜਿਹੜੇ ਹੱਥਾਂ ਤੇ ਰੋੜੇ ਘਸੀ ਜਾਂਦੇ ਨੇ ਐਂ, ਉਹ ਕੱਸ ਕੱਸ ਕੇ ਕਿਵੇਂ ਹੋਈ ਜਾਂਦੇ ਨੇ ਹੱਥ। ਐਵੇਂ ਦੇਖੀ ਆਹ ਚੀਜ਼ਾਂ ਤੋਂ ਟੀ ਜਾਂਦੇ ਨੇ। ਪਰ ਫਿਰ ਵੀ ਚੱਲ ਮੇਰੇ 'ਚ ਤਾਂ ਜਾਨ ਪ੍ਰਾਣ ਹੈਗੀ ਆ। ਹੁਣ ਜਿਹੜਾ ਕੋਈ ਹੁਣ ਜਿਹੜਾ ਕੋਈ ਬਈ ਸਰੀਰਕ ਤੌਰ 'ਤੇ ਕਮਜ਼ੋਰ ਹੈ ਜਾਂ ਕੋਈ ਬਿਮਾਰ ਠਮਾਰ ਹੈ, ਉਹ ਪੰਗਾ ਨਾ ਲਿਓ। ਚਲੋ ਬਈ ਮੇਰੇ ਵਰਗੇ ਹੁਣ ਤੰਦਰੁਸਤ ਦੀ ਤਾਂ ਅੱਡ ਗੱਲ ਹੈ, ਹੈਂ ਵੀ ਚੱਲ ਸਾਡੇ ਵਰਗੇ ਤਾਂ ਕਰ ਲੈਂਦੇ ਨੇ ਹੁਣ।
ਹਾਂ, ਸਾਡੀ ਮਮਤਾ ਭੈਣ ਅੱਜ ਕੰਮ ਕਰੀ ਜਾਂਦੀ ਹੈ, ਔਖਾ ਕੰਮ ਕਰ ਰਹੀ ਅੱਜ ਹੈ।
ਬੜਾ ਜ਼ਿਆਦਾ ਔਖਾ। One two three.
ਇਹ ਮੈਨੂੰ ਲੱਗਦਾ ਮਮਤਾ ਭੈਣ ਅੱਜ ਸੱਟ ਖਾਊਗੀ।
ਨਹੀਂ ਨਹੀਂ, ਮੈਨੂੰ ਐਂ ਲੱਗ ਰਿਹਾ ਵੀ ਅੱਜ ਮੇਰੇ ਦਿਮਾਗ ਦੀ ਨਾਸ ਖੁੱਲੂਗੀ, ਜਿਹੜੇ ਹਿਸਾਬ ਨਾਲ ਇੱਟਾਂ ਖੜਕਾ ਜਿਹਾ ਕਰਦੀਆਂ ਨੇ। ਅੱਜ ਜਦੋਂ ਸਵੇਰ ਦਾ ਨਾ ਮੇਰਾ ਦਿਮਾਗ ਜਿਹਾ ਉਹ ਬਿੱਲੇ ਨੇ ਘੁਮਾ ਰੱਖਿਆ ਬਈ।
ਆਏ ਆਉਂਦਾ ਕਦੇ ਐਂ ਦੀ ਕਿੱਧਰ ਦੀ ਕਿੱਧਰ ਟੱਪਦਾ ਫਿਰਦਾ।
ਹੋਰ।
ਅਰ ਐ ਨਾਲ ਟੱਪਦਾ ਵੀ ਕੀ ਐ ਫਿਰੀ ਜਾਂਦਾ।
ਪਤਾ ਲੱਗ ਗਿਆ, ਰਸੋਈ 'ਚ ਵੜਨ ਦਾ ਭੇਤ ਲੱਗ ਗਿਆ ਨੂੰ
ਇੱਕ ਇੱਕ ਦਮ ਆ ਕੇ ਛਾਲ ਮਾਰਦਾ।
ਵੀ ਕਿੱਥੋਂ ਦੀ ਵੜਨਾ। ਹਾਂ।
ਹੁਣ ਤਾਂ ਹੁਣ ਮੈਂ ਤਾਂ ਉਹ ਜਾਨ ਹੀ ਕੱਢ ਦਿੰਦਾ, ਦੋ ਤਿੰਨ ਵਾਰੀ ਹੋ ਗਈ। ਮੈਂ ਤਾਂ ਇੰਨਾ ਡਰ ਜਾਂਦੀ ਹਾਂ ਵੀ ਆਏ ਵੀ ਕਿਤੇ ਉੱਪਰ ਹੀ ਛਾਲ ਮਾਰੀ, ਆਪ ਹੀ ਫਿਰ ਮੈਂ ਤੋਂ ਡਰ ਜਾਂਦਾ। ਮੈਂ ਉਹਦੇ ਤੋਂ ਡਰ ਕੇ ਚੀਕ ਮਾਰ ਦਿੰਦੀ ਹਾਂ, ਉਹ ਮੇਰੇ ਤੋਂ ਡਰ ਕੇ ਭੱਜ ਜਾਂਦਾ।
ਉਹ ਵੀ ਤੇਰੇ ਵਰਗਾ ਹੈਗਾ ਵਿਚਾਰਾ, ਸੁਕੜਾ ਜਿਹਾ।
ਹਾਂ, ਸੁਕੜਾ ਸਕੜੀ ਕਿਤਨਾ ਕਹਿ ਮੈਨੂੰ ਬਿੱਲੇ ਤੋਂ ਲੈ ਇੱਕ ਇੱਟ ਚੁਕਾ ਕੇ ਦਿਖਾ ਦੇ, ਤੂੰ ਮੰਨ ਜੂ, ਇੱਕ ਡਲਾ ਹੀ ਚੁਕਾ ਦੇ।
ਹੋਰ। ਨਾ, ਇਹ ਤਾਂ ਭਲਮਾਨ ਪੁੱਤ ਹੈ ਮੇਰਾ।
ਹਾਂ ਲੈ, ਹਿੰਮਤ ਹੈ ਮੇਰੀ, ਐ ਕਹਿ ਕੇ ਮਿੰਟ 'ਚ ਫੱਟੀ ਜੀ ਪਹੁੰਚ ਦਿੰਦੀ ਹਾਂ ਤੂੰ ਤਾਂ ਮੇਰੀ।
ਨਾ। ਔਰ ਲੇਟ ਦੂਜੇ ਲੋਟ ਲਾ ਦੇ ਪੁੱਤ, ਹੱਥ ਨਾ ਬਣਾ ਲਈ, ਆਈ ਕਿਉਂ ਮਾਰਦੀ ਐ?
ਤੇ ਬਣਾ ਦਿਓ, ਛਿੱਲ ਤਾਂ ਗਿਆ।
ਹੱਥ ਹੈ ਇਹ ਕੀ ਥੌੜੀ ਐ?
ਇਹ ਪਤਾ ਵੀ ਐਵੇਂ ਲਾਓ ਵੀ ਮਤਲਬ ਦੋ ਟੇਢੀਆਂ ਤੋਂ ਦੋ ਟੇਢੀਆਂ, ਦੋ ਟੇਢੀਆਂ, ਦੋ ਸਿੱਧੀਆਂ। ਮਤਲਬ ਆ ਜਿਵੇਂ ਹੁਣ ਕਿਸੇ ਨੇ ਕੋਈ ਕੋਠੀ ਦਾ ਹਨਾ, ਜਦੋਂ ਮੈंने ਕਿਸੇ ਕੋਠੀ ਦਾ ਕੋਠੀ ਦਾ ਛੇੜਾ ਛੇੜਿਆ, ਫਿਰ ਮੈਂ ਤੁਹਾਨੂੰ ਸਾਰਾ ਕੁਝ
ਠੇਕਾ ਲੈ ਲੈ ਜਦੋਂ।
ਜਦੋਂ ਕੋਠੀ ਦਾ ਠੇਕਾ ਲਿਆ ਨਾ, ਫਿਰ ਸਾਰਾ ਕੁਝ ਸਮਝਾਊਂਗਾ ਤੁਹਾਨੂੰ। ਤੁਸੀਂ ਕੋਠੀ ਆਪਦੀ ਆਪ ਹੀ ਘਰੇ ਬਹਿ ਕੇ ਕੋਠੀ ਬਣਾ ਸਕਦੇ ਹੋ।
ਕਿ ਮਮਤਾ ਮਿਸਤਰੀ ਨੂੰ ਨਹੀਂ ਬੁਲਾ ਸਕਦੇ?
ਮੰਮੀ ਆਏਂ ਜੇ ਕਿਉਂ ਲੱਗੀ ਜਾਂਦੇ ਵੀ ਡਿੱਗੂ ਮੈਂ ਨਹੀਂ, ਜਿਹੜਾ ਉੱਤੇ ਬਹਿ ਗਿਆ ਉਹਨੂੰ ਤਾਂ ਇਹ ਦੱਬੂ।
ਪਹਿਲਾਂ ਹੀ ਦੱਸ, ਮਿਸਤਰੀ ਕੱਚਾ ਕਿ ਪੱਕਾ?
ਹੈਂ?
ਮਿਸਤਰੀ ਕੱਚਾ ਕਿ ਪੱਕਾ?
ਪੱਕਾ, ਉਹ ਚੱਕ, ਉਹ ਚੱਕ ਤਾਂ।
ਨਹੀਂ, ਫਿਰ ਇਹ ਤਾਂ ਡਿੱਗੂ।
ਨਹੀਂ ਡਿੱਗਦੀ।
ਤੂੰ ਉਂਗਲਾਂ ਦੇਵੇਂਗੀ ਧਰਦੀ ਕਿਸ ਹਿਸਾਬ ਨਾਲ ਹੈ ਤੂੰ? ਇਹ ਉੱਤੇ ਹੱਥ ਲੱਗ ਜੂਗੀ ਮਾਰਨ ਬੋਲੀ, ਹੱਥ ਫੁੱਟ ਜੂਗਾ। ਕਿੰਨੀਆਂ ਕੁ ਲਾਏਂਗੀ ਐ ਹੱਥ ਮਾਰ ਮਾਰ ਕੇ? ਲੈ ਚੱਕ, ਹੁਣ ਜਮੀ ਨਹੀਂ ਡਿੱਗਦੀ।
ਆ ਚੱਕ।
ਆ ਜਾ ਮਮਤਾ, ਚਾਹ ਪੀ ਲੈ, ਹੁਣ ਥੱਕ ਜਾਏਂਗੀ।
ਹੋ ਹੋ, ਬਹੁਤ ਥੱਕ ਗਏ। ਚੱਲ ਬਈ, ਚਾਹ ਬਣਾ ਚਾਹ।
ਥੱਕੀ ਤਾਂ ਨਹੀਂ?
ਹੈਂ?
ਥੱਕੀ ਥੁੱਕੀ ਤਾਂ ਨਹੀਂ?
ਥੱਕ ਗਏ ਬਈ, ਚਾਹ ਬਣਾਓ ਚਾਹ।
ਹਾਂ, ਆ ਜਾ ਫਿਰ, ਚਾਹ ਪੀ ਲੈ।
ਥੱਕਦੇ ਦੁੱਕਦੇ ਨਹੀਂ ਹੈਗੇ।
ਚੱਲ ਬੈਠ ਗੱਡੀ 'ਚ, ਬਿਨਾਂ ਪੈਟਰੋਲ ਵਾਲੀ 'ਚ।
ਤੂੰ ਮਿਸਤਰੀ ਨੂੰ ਗੱਡੀ 'ਚ ਲੈ ਕੇ ਚੱਲਦੇ, ਚਲਾਊ ਕੌਣ ਗੱਡੀ?
ਮੈਂ।
ਹੈਂ?
ਜਿਹੜਾ ਤੈਂ ਡਰਾਈਵਰ ਰੱਖੇਗਾ।
ਹੂੰ।
ਜਿਹੜਾ ਤੈਂ ਡਰਾਈਵਰ ਰੱਖੇਗਾ, ਕਿਹਨੂੰ ਰੱਖੇਗਾ?
ਮਜ਼ਾ ਆਉਂਦਾ ਇੱਕ ਝੂਟੀ ਦਾ ਮੈਂ ਲਾਉਂਗੀ ਬੈਠ ਕੇ।
ਹੋਰ।
ਫਿਰ ਤਾਂ ਗੱਲਾਂ ਹੀ ਆ ਇੰਨਾ ਆਪਣਾ ਹੋ ਗਿਆ, ਆਪਾਂ ਫਰਸ਼ ਲਾ ਲਿਆ। ਇਸ ਤੋਂ ਬਾਅਦ ਹੁਣ ਚਾਹ ਪਾਣੀ ਦਾ ਹੋ ਗਿਆ ਟਾਈਮ। ਹੁਣ ਟਾਈਮ ਹੋ ਗਿਆ ਚਾਹ ਪਾਣੀ ਦਾ। ਚਾਹ ਪਾਣੀ ਪੀ ਕੇ ਫਿਰ ਮਤਲਬ ਲਵਾਉਂਦੇ ਆ ਇਹਨਾਂ ਦੇ ਪੋਚੇ, ਫਿਰ ਦੇਖਦੇ ਆ ਇਹ ਕੋਠੀ ਵਾਲੀ ਜੀ ਬਣੀ ਸਲਾਹ।
ਫਿਰ ਕੋਠੀ ਪਾਵਾਂਗੇ।
ਚੱਲ ਆ ਜਾ।
ਲੈ ਬਈ, ਮਿਸਤਰੀ ਨੇ ਕੰਮ ਕੀਤਾ ਬਹੁਤ ਜ਼ਿਆਦੇ, ਮਿਸਤਰੀ ਥੱਕ ਗਏ। ਕੀ ਹਾਲ ਹੈ ਮਿਸਤਰੀ?
ਮਿਸਤਰੀ ਦਾ ਢੂਹੀ ਦੁਖਣ ਲੱਗੀ।
ਅੱਛਾ, ਹੱਥ ਤਾਂ ਨਹੀਂ ਦੁਖਣ ਲੱਗੇ?
ਮਿਸਤਰੀ ਨਾ ਨਾ, ਆਹ ਦੇਖੋ, ਹੱਥ ਹੁੱਥ ਕੁਛ ਮੇਰਾ ਦੁਖਣ ਲੱਗਿਆ।
ਹੂੰ।
ਮੈਂ ਨਾ ਅਸਲ 'ਚ ਤੇਰੀ ਵੇਟ ਹੀ ਕਰ ਰਹੀ ਹਾਂ। ਤੈਨੂੰ ਸੱਚੀ ਗੱਲ ਦੱਸਾਂ ਨਾ, ਮੈਂ ਥੱਕ ਗਈ ਹਾਂ, ਨਾ ਮੇਰਾ ਕੁਛ ਦੁਖਣ ਲੱਗਿਆ।
ਹੂੰ।
ਮੈਂ ਤਾਂ ਤੇਰੀ ਵੇਟ ਕਰ ਰਹੀ ਹਾਂ ਵੀ ਤੂੰ ਕਹਿੰਦੀ ਵੀ ਭਾਂਡੇ ਮਾਂਜਣ ਨੂੰ ਮੈਂ ਤੈਨੂੰ ਉੱਧਰਲੇ ਪਾਸੇ ਲੈ ਕੇ ਨਹੀਂ ਜਾਂਦੀ ਹੈਗੀ, ਵੀ ਚੜਾਉਣ ਦਾ ਉਤਰਾਉਣ ਦਾ ਔਖਾ ਹੈ।
ਕਿਉਂ? ਹੂੰ।
ਤੇ ਵੀ ਪੋਚੇ ਲਾਵਾਂਗੀ ਕਮਰੇ 'ਚ, ਫਿਰ ਮੇਰੇ ਤੋਂ ਇਕੱਲੀ ਤੋਂ ਤਾਂ ਕਮਰੇ 'ਚ ਵੀ ਨਹੀਂ ਵੜਿਆ ਜਾਂਦਾ। ਤੇਰਾ ਵੇਟ ਹੀ ਕਰ ਰਹੀ ਹਾਂ, ਥੱਕੀ ਥੁੱਕੀ ਕੁਛ ਨਹੀਂ ਹੈਗੀ ਮੈਂ।
ਅੱਛਾ।
ਹੂੰ। ਤੈਨੂੰ ਕੀ ਲੱਗਦਾ?
ਉਧਰ ਤੈਨੂੰ ਉਤਰਨਾ ਔਖਾ ਪੁੱਤ।
ਤੈਨੂੰ ਕੀ ਲੱਗਦਾ ਵੀ ਮਿਸਤਰੀ ਇੰਨਾ ਕਮਜ਼ੋਰ ਹੈ? ਹਜੇ ਤਾਂ ਦੇਖ ਤੂੰ ਡੌਲਾ।
ਡੌਲੇ ਮਿਸਤਰੀ ਦੇ।
ਯਾਰ ਤੂੰ ਡੌਲਾ ਦੇਖ ਮਿਸਤਰੀ ਦਾ।
ਡੱਕਿਆਂ ਵਰਗੀਆਂ ਬਾਹਾਂ ਮਿਸਤਰੀ ਦੀਆਂ।
ਡੱਕਿਆਂ ਵਰਗੀਆਂ, ਡੱਕਿਆਂ ਵਰਗੀਆਂ ਥੋੜ੍ਹੀ। ਦੇਖੀ ਕਿੰਨਾ ਹੱਥ ਜਿਹਾ ਛਿੱਲ ਗਿਆ ਉਹ ਮਾਸ।
ਹਾਂ ਨੀ, ਕਿੰਨਾ ਛਿੱਲ ਲਿਆ।
ਮਿਸਤਰੀ ਨੇ ਤਾਂ ਪੂਰੀ ਚਮੜੀ ਲਾਤੀ ਆਪਦੀ ਤੁਹਾਡੇ ਘਰ ਦੇ ਚੱਕਰ, ਤੁਹਾਡੇ ਘਰ ਘਰ ਦੇ ਚੱਕਰ 'ਚ ਮਿਸਤਰੀ ਆਪਦਾ ਵਿਚਾਰੇ ਨੇ ਮਾਸ ਲਹਾਤਾ।
ਮਿਸਤਰੀ ਨੂੰ ਆਪੇ ਚਾਅ ਹੋ ਰਹੇਗਾ।
ਹਾਂ।
ਇੱਟਾਂ ਤੇ ਹੱਥ ਮਾਰ ਮਾਰ ਕੇ ਆਪੇ ਛਿੱਲ ਲਏ।
ਸਹੀ ਗੱਲ ਮੈਂ ਤੈਨੂੰ ਇੱਕ ਇੱਕ ਚੀਜ਼ ਦੱਸਦੀ ਹਾਂ ਮੈਂ ਤੈਨੂੰ।
ਕੰਮ ਥੋੜਾ ਕਰਿਆ, ਹੱਥ ਵੱਧ ਛਿੱਲ ਲਏ। ਹੂੰ।
ਨੇ ਇੱਕ ਹਿਸਾਬ ਲਾਇਆ ਬਈ ਜੇ ਆ ਹੁਣੇ ਤੂੰ ਐ ਲਾ ਲੈ, ਮਾੜੀ ਜਿਹੀ ਆਹ ਕੰਧ ਜੀ ਉੱਪਰ ਹੋਈ, ਇਹਦੀ ਲਾ ਲੈ ਇੰਨੀ ਖੁਸ਼ ਹੋਈ, ਤੇ ਜੇ ਕਿਤੇ ਕੱਲ੍ਹ ਨੂੰ ਆਪਣਾ ਘਰ ਘੁਰ ਬਣੇ, ਮੈਨੂੰ ਲੱਗਦਾ ਪਤਾ ਨਹੀਂ ਕਿਉਂ ਵੀ ਅੱਧ ਦੀ ਤਾਂ ਮੈਂ ਐਵੇਂ ਠੀਕ ਹੋ ਜਾਊਂਗੀ, ਕਿਉਂਕਿ ਟੈਨਸ਼ਨ ਜਿਹੀ ਉਤਰ ਜੂਗੀ, ਹਨਾ।
ਹੋਰ। ਹਾਂ। ਹੋਰ।
ਖੁਸ਼ੀ ਖੁਸ਼ੀ ਚ ਮੇਰਾ ਰੂਮ, ਪੌੜੀ, ਵਾਓ, ਨਵਾਂ ਕਿਚਨ, ਆਏ ਹਨਾ, ਸਾਰਾ ਕੁਛ ਆ ਨਵਾਂ ਨਵਾਂ ਜਿਹਾ।
ਹੋਰ। ਕੋਈ ਨਾ, ਟੈਨਸ਼ਨ ਨਾ ਲੈ, ਸਭ ਬਣ ਜੂਗਾ।
ਹੂੰ ਬਸ ਇੱਕ ਮੈਂ ਤੈਨੂੰ ਦੱਸਾਂ, ਜ਼ਿੰਦਗੀ 'ਚ ਕੋਈ ਚੀਜ਼ ਦੀ ਟੈਨਸ਼ਨ ਨਹੀਂ ਹੈਗੀ ਕਾਸੇ ਦੀ ਵੀ।
ਹੂੰ।
ਇੱਕ ਬਸ ਜਦੋਂ ਘਰ ਬਣ ਗਿਆ, ਬਸ ਇੰਨਾ ਮੈਨੂੰ ਮੇਰਾ ਵੀ ਨਹੀਂ ਹੈਗਾ ਵੀ ਮਤਲਬ ਮੈਨੂੰ ਮੈਂ ਕਹਾਂ ਵੀ ਮੇਰੇ ਸਰੀਰ ਦੀ ਬਹੁਤ ਟੈਨਸ਼ਨ, ਉਹ ਵੀ ਇੰਨੀ ਕੋਈ ਟੈਨਸ਼ਨ ਵਾਲੀ ਗੱਲ ਹੈ ਨਹੀਂ। ਮੈਨੂੰ ਲੱਗਦਾ ਮੈਂ ਤਾਂ ਪੰਜਾਹ ਪਰਸੈਂਟ ਠੀਕ ਤਾਂ ਘਰ ਬਣ ਕੇ ਹੋ ਜੂ, ਪੰਜਾਹ ਪਰਸੈਂਟ ਆਪਾਂ ਟਰੀਟਮੈਂਟ ਕਰਾ ਲਾਂਗੇ, ਮੈਂ ਤਾਂ ਪੂਰੀ ਉਹ ਠੀਕ ਹੋ ਜੂ। ਫਿਰ ਮੈਂ ਭੱਜ ਭੱਜ ਮੇਰੇ ਨਵੇਂ ਘਰ ਦੀਆਂ ਪੌੜੀਆਂ ਚੜ੍ਹਿਆ ਕਰੂੰ, ਟੈਂ ਐਂ ਵੀ ਮਮਤਾ ਭੱਜੀ ਭੱਜੀ ਪੈਰਾਂ 'ਚ ਝਾਂਜਰਾਂ ਝੁੰਜਰਾਂ ਪਾ ਕੇ ਮੈਂ ਤਾਂ ਛਣ ਛਣ ਕਰਦੀ ਚੜ੍ਹਿਆ ਕਰੂੰ। ਪਤਾ ਨਹੀਂ ਕਿੱਦੇ ਹੋ ਚਾਰੇ ਸੁਪਨੇ ਜੇ ਪੂਰੇ।
ਟੈਨਸ਼ਨ ਤੈਨੂੰ ਐਂ ਲੱਗਦਾ ਹੋਣਾ ਵੀ ਵੀ ਫੇਰ ਸਾਉਣ ਚੜ ਜੂਗਾ, ਫੇਰ ਛੱਤਾਂ 'ਚ ਆਉਣਗੀਆਂ ਸਾਰੇ ਬੈੱਡ ਤੇ। ਉੱਥੇ ਫਿਰ ਮਮਤਾ ਬੈਠੀ ਹੁੰਦੀ ਵਿਚਾਰੀ, ਉੱਥੇ ਛੱਤ 'ਚ ਆਉਣ ਲੱਗ ਜਾਂਦੀ ਹੈ। ਚੱਲ ਕੋਈ ਨਾ, ਟੈਨਸ਼ਨ ਨਾ ਲੈ, ਸਭ ਹੋ ਜਾਏਗਾ।
ਸਹੀ ਗੱਲ ਹੈ, ਹੁਣ ਤਾਂ ਆਪਣੇ ਜਾਊਗਾ।
ਹੋਰ।
ਜਿਵੇਂ ਜਿਵੇਂ ਜੋ ਵੀ ਮਤਲਬ ਜੋ ਵੀ ਚੀਜ਼ਾਂ ਮਾਲਕ ਦਿਖਾਉਂਦਾ ਨਾ, ਬਹੁਤ ਚੰਗੇ ਵਾਸਤੇ, ਬਹੁਤ ਚੰਗੇ ਵਾਸਤੇ।
ਹਾਂ।
ਮੈਨੂੰ ਤਾਂ ਇੱਕ ਚੀਜ਼ ਪਤਾ ਹੈ, ਆਪਾਂ ਚਾਹੇ ਉੱਪਰ ਆ, ਆਪਾਂ ਚਾਹੇ ਨੀਚੇ ਆ, ਆਪਾਂ ਚਾਹੇ ਅਮੀਰ ਆ, ਆਪਾਂ ਚਾਹੇ ਗਰੀਬ ਆ, ਦੋ ਟਾਈਮ ਰੋਟੀ ਮਿਲ ਰਹੀ ਹੈ ਔਰ ਉੱਪਰ ਦੀ ਮਾਲਕ ਦਾ ਦਿੱਤਾ ਸਬਰ ਬਹੁਤ ਉੱਪਰ ਦਾ।
ਹਾਂ, ਉਹੀ ਕਹਿੰਦੇ ਚਾਹੇ।
ਚਾਹੇ ਦੀ ਕੋਠੀ ਹੋਵੇ, ਚਾਹੇ ਮਹਿਲ ਹੋਵੇ, ਚਾਹੇ ਦੀ ਆਪਾਂ ਏਦੂ ਵੀ ਨੀਚੇ ਹੋਈਏ, ਪਰ ਆਪਾਂ ਫਿਰ ਵੀ ਸੈਟੀਸਫਾਈ।
ਹੂੰ। ਆਹੀ ਤਾਂ ਕਹਿੰਦੇ ਆ, ਆਪਾਂ ਤਾਂ ਕਹਿੰਦੇ ਛੱਤਾਂ 'ਚ ਆਉਂਦੀਆਂ।
ਹੂੰ।
ਆਪਾਂ ਕਹਿੰਦੇ ਛੱਤਾਂ 'ਚ ਆਉਂਦੀਆਂ, ਚੱਲ ਕੋਈ ਨਾ, ਇਹ ਤਾਂ ਵਿਚਾਰੇ ਝੁੱਗੀਆਂ ਝੌਂਪੜੀਆਂ ਵਾਲੇ ਵੀ ਤਾਂ ਟਾਈਮ ਪਾਸ ਕਰੀ ਜਾ ਰਹੇ ਨੇ।
ਹਾਂ, ਹਮੇਸ਼ਾ ਆਪਦੇ ਤੋਂ ਨੀਵਿਆਂ ਨੂੰ ਦੇਖ ਕੇ ਟਾਈਮ ਨਿਕਲਦਾ।
ਹੂੰ। ਹੋਰ।
ਤੇ ਬਸ ਮਾਲਕ ਸਬਰ ਰੱਖੇ, ਕੋਈ ਵੀ ਨਾ ਹੈ ਵੀ ਕਦੇ ਹੰਕਾਰ ਜੀ ਐਡਾ ਵੀ ਹੁਣ ਤਾਂ ਐ ਪਤਾ ਨਹੀਂ ਉਸ ਤਾਂ ਚੀਜ਼ੇ ਕੀ ਆ, ਨਾ ਕਦੇ ਐਂ ਵੀ ਅਸੀਂ ਤਾਂ ਕੱਖ ਆ। ਬਸ ਮਾਲਕ ਆਪਦੀ ਰਜਾ ਚ ਰੱਖੇ, ਚਾਹੇ ਕੱਖਾਂ 'ਚ ਰੱਖੇ, ਚਾਹੇ ਲੱਖਾਂ 'ਚ ਰੱਖੇ।
ਉਹੀ ਗੱਲ ਆ।
ਠੀਕ ਹੈ, ਤੂੰ ਮਾਂਜਿਆ ਫਟਾਫਟ ਭਾਂਡੇ ਤੇ ਮੈਨੂੰ ਕਰ ਲੈਣ ਦੇ ਦਸ ਮਿੰਟ ਆਰਾਮ, ਤੇ ਫਿਰ ਆਪਾਂ ਲਾਉਂਦੇ ਹਾਂ ਪੋਚੇ।
ਕਰ ਲੈ। ਪੈ ਜਾ ਬਿੰਦ ਝੱਟ।
ਆਏ ਵੀ ਢੂਹੀ ਕੀ ਢੂਹੀ ਦੁਖਦੀ ਐ।
ਪੋਚੇ ਵੀ ਲਾਉਣ ਲੱਗ ਗਈ ਮਮਤਾ। ਥੱਕੀ ਪਈ ਐ?
ਹੈਂ?
ਥੱਕੀ ਪਈ ਐ? ਹਾਂ,
ਕੁਛ ਨਹੀਂ, ਥੱਕੀ ਪਈ ਮੈਂ ਤਾਂ।
ਥੱਕੀ ਨਹੀਂ? ਅੱਛਾ, ਲਾ ਦੇ, ਲਾ ਦੇ ਫਿਰ ਫਟਾਫਟ ਲਾ ਦੇ।
ਹੂੰ।
ਲਾ ਦੇ, ਲਾ ਦੇ ਫਿਰ ਫਟਾਫਟ ਲਾ ਦੇ। ਲੈ ਪਲਾਂਥੀ ਮਾਰ ਕੇ ਲਾਉਂਗੀ ਪੋਚੇ ਹੈਂ?
ਹੂੰ।
ਪਲਾਂਥੀ ਮਾਰ ਕੇ ਪੋਚੇ ਲਾਏਂਗੀ ਹੈਂ?
ਫਿਰ ਰਬੜ ਇਨ ਬੈਠ ਕੇ ਸੁੱਕਿਆ ਜਾਂਦਾ।
ਅੱਛਾ, ਮਾਂ ਕਿਤੇ ਵਾਲੇ ਰਗੜ ਰਗੜ ਕੇ ਲਾ ਰਹੀ ਹੈ ਤਾਂ।
ਹੂੰ।
ਮਾਂ ਕਿਤੇ ਜ਼ਿਆਦੇ ਰਗੜ ਰਗੜ ਕੇ ਲਾ ਰਹੀ ਹੈ। ਐਂ ਕਾਹਤੋਂ ਅੱਕੀ ਜਿਹੀ ਪਈਆਂ, ਜਿਵੇਂ ਤੇਰੀ ਮਾਂ ਜ਼ਬਰਦਸਤੀ ਕੰਮ ਕਰਾ ਰਹੀ ਹੋਵੇ ਤੇਰੇ ਤੋਂ।
ਹੂੰ।
ਜ਼ਬਰਦਸਤੀ ਕੰਮ ਕਰਾ ਰਹੀ ਹੈ।
ਨੋ।
ਹਾਂ।
ਜ਼ਬਰਦਸਤੀ ਨਹੀਂ, ਬਸ ਮੈਨੂੰ ਤਾਂ ਰੋਟੀ ਖਾ ਕੇ ਜੀ ਕੱਚਾ ਹੋ ਰਿਹਾ। ਠੰਡਾ ਪਾਣੀ ਹੈ।
ਕੱਚੇ ਵਿਹੜੇ ਕਰਕੇ ਨਾ ਬਾਹਲਾ ਹੋ ਜਾਂਦਾ ਮਿੱਟੀ ਅੰਦਰ ਕਮਰਿਆਂ 'ਚ।
ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਮੈਂ ਤਾਂ ਪਲਟ ਨੂੰ ਉਹੀ ਐਂ ਲੱਗੀ ਜਾਂਦਾ, ਚੱਕਰ ਆ ਰਹੇ ਜਿਵੇਂ।
ਹੈਂ, ਫਿਰ ਖੜੀ ਹੋ ਜਾ।
ਜੀ ਜਾ ਕੱਚਾ ਹੋ
ਪੈ ਜਾ ਫਿਰ, ਪੈ ਜਾ।
ਮੇਰੇ ਤਾਂ ਬਹੁਤ ਹੀ ਜੀ ਕੱਚਾ ਹੋ ਗਿਆ।
ਲੈ। ਲੈ ਮੈਂ ਲਾ ਦਿੰਨੀ ਆ।
ਤਾਂ ਫੜ।
ਹੋਰ ਮੈਂ ਲਾ ਦੂੰਗੀ।
ਜਾ ਰਹੀ ਹੈ। ਮੈਨੂੰ ਤਾਂ ਬਾਹਰ ਬਿਠਾ ਧੁੱਪ ਜਿਹੀ ਚ।
ਆ ਜਾ, ਧੁੱਪ ਜਿਹੇ 'ਚ ਬਿਠਿਆ ਮੈਂ।
ਮੈਨੂੰ ਤਾਂ ਉਲਟੀ ਆਊ। ਸ਼ਾਮ ਦੇ ਵੱਜ ਗਏ ਨੇ ਪੰਜ ਤੇ ਇੱਕਦਮ ਪੋਚਾ ਲਗਾਉਂਦੇ ਲਗਾਉਂਦੇ ਬਿਲਕੁਲ ਹੋ ਗਈ ਸੀਗੀ ਤਬੀਅਤ ਖਰਾਬ, ਕਿਉਂਕਿ ਉਸ ਤੋਂ ਪਹਿਲਾਂ ਜਦੋਂ ਮੈਂ ਇੱਟਾਂ ਵਗੈਰਾ ਲਗਾ ਕੇ ਹਟੀ ਸੀਗੀ, ਉਸ ਟਾਈਮ ਮੈਨੇ ਆ ਕੇ ਮਤਲਬ ਮੈਨੂੰ ਥੋੜ੍ਹੀ ਭੁੱਖ ਜਿਹੀ ਲੱਗੀ ਅਤੇ ਇੱਕ ਰੋਟੀ ਖਾ ਲਈ, ਅਤੇ ਰੋਟੀ ਖਾਣ ਤੋਂ ਬਾਅਦ ਮੈਨੂੰ ਇਸ ਤਰ੍ਹਾਂ ਲੱਗੀ ਜਾ ਰਿਹਾ ਸੀਗਾ ਵੀ ਮੇਰੇ ਸਿਰ 'ਚ ਦਰਦ ਹੋ ਰਿਹਾ, ਘਬਰਾਹਟ ਜਿਹੀ ਹੋਈ ਜਾ ਰਹੀ ਸੀਗੀ ਅੰਦਰੋਂ। ਜਿਵੇਂ ਮੈਂ ਪਹਿਲਾਂ ਵੀ ਮਤਲਬ ਕਈ ਵਾਰ ਦੱਸਿਆ ਗਾ ਵੀ ਮਤਲਬ ਪਹਿਲਾਂ ਮੈਨੂੰ ਮਤਲਬ ਕੋਈ ਇਸ ਤਰ੍ਹਾਂ ਨਹੀਂ ਹੁੰਦਾ ਸੀਗਾ ਵੀ ਕੋਈ ਚੀਜ਼ ਮੈਨੂੰ ਪਚਦੀ ਨਹੀਂ ਹੈਗੀ, ਮੈਂ ਖਾ ਪੀ ਲੈਂਦੀ ਸੀਗੀ, ਬਟ ਹੁਣ ਮੇਰੀ ਇਹ ਦਿੱਕਤ ਕਾਫੀ ਜ਼ਿਆਦਾ ਵੱਧਦੀ ਜਾ ਰਹੀ ਹੈਗੀ। ਅਤੇ ਬਸ ਰੋਟੀ ਖਾਈ ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਇਸ ਤਰ੍ਹਾਂ ਹੀ ਮੈਨੂੰ ਲੱਗਣ ਲੱਗ ਪਿਆ, ਪਰ ਫਿਰ ਵੀ ਮੈਂ ਸੋਚਿਆ, ਮੈਂ ਕਿਹਾ ਵੀ ਪੋਚਾ ਤਾਂ ਮੈਂ ਲਗਾਉਂਗੀ ਵੀ ਮਤਲਬ ਮੈਨੂੰ ਇਹ ਸੀਗਾ ਵੀ ਥੋੜ੍ਹਾ ਜਿਹਾ ਹਿੱਲ ਜੁੱਲ ਕੇ ਜਾਂ ਤਾਂ ਫਿਰ ਕੋਈ ਕੰਮ ਵਗੈਰਾ ਕਰਕੇ ਵੀ ਆਪਾਂ ਕੀ ਪਤਾ ਵੀ ਸੈੱਟ ਹੀ ਹੋ ਜਾਵਾਂ। ਅਤੇ ਪਏ ਪਏ ਤਾਂ ਵੈਸੇ ਹੀ ਜ਼ਿਆਦਾ ਲੱਗਣ ਲੱਗ ਜਾਂਦਾ ਹੈਗਾ ਵੀ ਆਪਾਂ ਪਏ ਹਾਂ, ਸ਼ਾਇਦ ਕੁਛ ਖਾ ਪੀ ਲਿਆ ਅਤੇ ਕੁਛ ਕੀਤਾ ਨਹੀਂ ਹੈਗਾ ਵੀ ਤਾਂ ਸ਼ਾਇਦ ਜ਼ਿਆਦਾ ਹੋ ਰਿਹਾ।
ਪਰ ਇੱਕਦਮ ਜਦੋਂ ਐਵੇਂ ਹੋ ਗਿਆ ਵੀ ਮੈਨੂੰ ਮਤਲਬ ਚੱਕਰ ਆਉਣਾ ਜਿਹਾ ਸਟਾਰਟ ਹੋ ਗਿਆ, ਅਤੇ ਉਸ ਟਾਈਮ ਉੱਠ ਕੇ ਜਾ ਕੇ ਧੁੱਪ 'ਚ ਬੈਠ ਗਈ। ਥੋੜ੍ਹਾ ਟਾਈਮ ਧੁੱਪ 'ਚ ਬੈਠੀ ਅਤੇ ਪਰ ਬੈਠਿਆ ਵੀ ਨਹੀਂ ਜਾ ਰਿਹਾ ਸੀਗਾ। ਅਤੇ ਫਿਰ ਹੁਣ ਆ ਕੇ ਅੰਦਰ ਪੈ ਗਏ। ਕਾਫੀ ਜ਼ਿਆਦਾ ਠੰਡ ਲੱਗ ਰਹੀ ਹੈ, ਪਤਾ ਨਹੀਂ ਐਵੇਂ ਜਿਹਾ ਫੀਲ ਹੋ ਰਿਹਾ ਜਿਵੇਂ ਬੁਖਾਰ ਜਿਹਾ ਹੋਊਗਾ, ਹੋ ਸਕਦਾ ਗਾ। ਅਤੇ ਆਥਣ ਤੜਕੇ ਠੰਡ ਕਾਫੀ ਜ਼ਿਆਦਾ ਹੁੰਦੀ ਹੈ, ਸੋ ਸਾਰੇ ਜਣੇ ਬਚ ਕੇ ਰਹੋ। ਇਹ ਨਾ ਸੋਚੋ ਮੇਰੇ ਵਾਂਗੂ ਵੀ ਚੌੜ ਵੀ ਹੁਣ ਆਪਾਂ ਵੀ ਮਤਲਬ ਸਰਦੀ ਦਾ ਕੋਈ ਕੱਪੜਾ ਨਹੀਂ ਗਾ ਪਾਉਣਾ, ਗਰਮੀ ਗਰਮੀ ਦੀਆਂ ਟੀ ਸ਼ਰਟਾਂ ਪਾ ਕੇ ਘੁੰਮੋ। ਨਹੀਂ ਨਹੀਂ, ਬਲਕਿ ਕੋਟ ਵਗੈਰਾ ਪਾ ਕੇ ਰੱਖੋ ਅਤੇ ਬਚ ਕੇ ਰਹੋ ਜਿੰਨਾ ਬਚਿਆ ਜਾਂਦਾ। ਜਾਂਦੇ ਜਾਂਦੇ ਜਿੰਨਿਆਂ ਨੂੰ ਵੀ ਇਹ ਬਿਮਾਰੀ ਜਿਹੀ ਲੱਗ ਜਾਂਦੀ ਹੈ ਨਾ, ਅਤੇ ਕਾਫੀ ਟਾਈਮ ਸੈੱਟ ਨਹੀਂ ਹੁੰਦਾ ਗਾ। ਸੋ ਇਸ ਲਈ ਆਪਣਾ ਪੂਰਾ ਪੂਰਾ ਧਿਆਨ ਰੱਖੋ ਅਤੇ ਬਾਕੀ ਥੋੜ੍ਹੇ ਬਹੁਤ ਕੰਮ ਕਰਦੇ ਰਹੋ, ਖੁਸ਼ ਰਹੋ। ਅਤੇ ਬਸ ਉਵੇਂ ਮੈਂ ਵੀ ਉਦੋਂ ਦੀ ਬਸ ਇੱਥੇ ਰੈਸਟ ਹੀ ਕਰ ਰਹੀ ਹੈਗੀ ਪਈ। ਅਤੇ ਹੁਣ ਮੈਂ ਸੋਚ ਰਹੀ ਸੀਗੀ ਕਿ ਵੀ ਮਤਲਬ ਜਿਹੜੀ ਮੈਂ ਵੀਡੀਓ ਬਣਾ ਰਹੀ ਸੀ ਵੀ ਉਹਦਾ ਲਾ ਲਾਸਟ ਤਾਂ ਲਗਾ ਦਾਂ, ਅਤੇ ਤਾਂ ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਅੰਦਰ ਹੀ ਇਹਦਾ ਲਾਸਟ ਕਰ ਦਿੰਦੀ ਹਾਂ ਇੱਕ ਵਾਰ, ਫਿਰ ਵੇਟ ਜਿਹੀ ਖਤਮ ਹੋ ਜਾਂਦੀ ਹੈ। ਅਤੇ ਮੈਨੂੰ ਖੁਦ ਨੂੰ ਵੀ ਐਵੇਂ ਵਧੀਆ ਜਿਹਾ ਲੱਗਦਾ ਹੈਗਾ ਵੀ ਅੱਜ ਕੁਛ ਤਾਂ ਮੈਨੇ ਇਹੋ ਜਿਹਾ ਕੀਤਾ ਵੀ ਜਿਹੜਾ ਮਤਲਬ ਮੈਨੇ ਬੋਲਿਆ ਸੀਗਾ ਵੀ ਮੈਂ ਇਹ ਕਰੂੰਗੀ ਅਤੇ ਕਰਤਾ। ਉਂਝ ਜ਼ਿਆਦਾਤਰ ਮੇਰਾ ਬਸ ਹੁਣ ਤੱਕ ਇਹੀ ਹੋਇਆ ਕਿ ਮੈਂ ਬੋਲ ਦਿੰਦੀ ਹਾਂ, ਬਟ ਕਰਦੀ ਕੁਛ ਨਹੀਂ, ਬਸ ਬੋਲ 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 ਕੇ ਸਾਈਡ ਹੋ ਜਾਂਦੀ ਹਾਂ। ਠੰਡ ਜਿਹੀ ਲੱਗੀ ਜਾਂਦੀ ਹੈ ਕਿ ਸਿਰ ਹੀ ਬੰਨ੍ਹ ਲੈਂਦੀ ਹਾਂ, ਕੀ ਪਤਾ ਸਿਰ ਫੇਰ ਹੀ ਦਰਦ ਕਰਨ ਹਟ ਜਾਏ। ਸਿਰ ਵੀ ਬਹੁਤ ਜ਼ਿਆਦਾ ਦਰਦ ਕਰਦਾ ਮੇਰਾ ਅੱਜ ਕੱਲ੍ਹ ਬੜਾ ਜ਼ਿਆਦਾ। ਉਹ ਆਹ ਕਿਵੇਂ ਜੇ ਕਰਤਾ, ਇੱਕ ਵੱਡਾ ਇੱਕ ਛੋਟਾ, ਇਹ ਕੀ ਕਰ ਲਿਆ। ਟੋਪੀਆਂ ਜਿਹੀਆਂ ਸਿਰ ਨੂੰ ਰੱਖ ਕੇ ਇਹ ਚੀਜ਼ਾਂ ਵੀ ਭੁੱਲ ਗਏ। ਚਲੋ ਕੋਈ ਗੱਲ ਨਹੀਂ, ਕੀ ਫਰਕ ਪੈਂਦਾ ਹੈ। ਮੈਨੂੰ ਕਹਿਣਾ ਤਾਂ ਤੁਸੀਂ ਫਿਰ ਵੀ ਵਧੀਆ ਹੀ ਹੈ, ਅਤੇ ਮਤਲਬ ਕੋਈ ਕੋਈ ਫਰਕ ਨਹੀਂ ਪੈਂਦਾ ਗਾ ਕਿਵੇਂ ਕਿਵੇਂ ਮੈਨੇ ਕੁਛ ਕਰ ਲਿਆ ਇਸਦਾ। ਮੈਨੂੰ ਪਤਾ ਤੁਸੀਂ ਕਹੋਗੇ ਤਾਂ ਫਿਰ ਵੀ ਇਹੀ ਵੀ ਮੈਂ ਬਹੁਤ ਵਧੀਆ ਲੱਗਦੀ ਹਾਂ। ਚਲੋ ਹੁਣ ਫਿਰ ਮੇਰਾ ਮਾਣ ਹੀ ਰੱਖ ਲਿਓ ਅਤੇ ਵੀਡੀਓਜ਼ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ। ਅਤੇ ਅੱਜ ਜਿਸ ਤਰ੍ਹਾਂ ਮੈਂ ਤੁਹਾਨੂੰ ਸਾਰਿਆਂ ਨੂੰ ਆਪਣੀ ਗੱਡੀ ਦਿਖਾਈ, ਕੱਲ੍ਹ ਨੂੰ ਜੇ ਹੋਰ ਮੈਨੂੰ ਕੋਈ ਕਦੇ ਕੋਈ ਸਾਧਨ ਜੁੜ ਗਿਆ ਤਾਂ ਫਿਰ ਮੈਂ ਤੁਹਾਨੂੰ ਉਹ ਵੀ ਦਿਖਾਊਂਗੀ। ਜੇ ਕੋਈ ਕਿਸੇ ਨੇ ਵੀ ਮਤਲਬ ਗੱਡੀ ਮੇਰੀ ਨਹੀਂ ਦੇਖੀ ਹੈਗੀ, ਸਿੱਧਾ ਵੀਡੀਓ ਦੇ ਲਾਸਟ 'ਤੇ ਆ ਗਿਆ, ਉਹ ਵੀ ਵੀਡੀਓ ਦਾ ਸਟਾਰਟ ਜਾ ਕੇ ਜ਼ਰੂਰ ਦੇਖਿਓ। ਅਤੇ ਮੇਰੀ ਜਿਹੜੀ ਗੱਡੀ ਮੈਨੇ ਲਈ ਹੈ, ਉਹ ਗੱਡੀ ਮੇਰੀ ਦਿਖਾਈ ਦਊਗੀ ਤੁਹਾਨੂੰ, ਤੇ ਜ਼ਰੂਰ ਦੇਖਿਓ ਗੱਡੀ ਤੇ ਕੰਗ੍ਰੈਚੁਲੇਸ਼ਨ ਜ਼ਰੂਰ ਕਰਿਓ ਕਮੈਂਟਾਂ ਦੇ ਵਿੱਚ, ਠੀਕ ਹੈ? ਕਿਉਂਕਿ ਗੱਡੀ ਲਈ ਵਧਾਈਆਂ ਦੇਣੀਆਂ ਤਾਂ ਬਣਦੀਆਂ ਨੇ। ਜੇ ਮੈਨੂੰ ਵਧਾਈਆਂ ਮਿਲਣਗੀਆਂ ਫਿਰ ਸ਼ਾਇਦ ਹੋ ਸਕਦਾ ਮੈਂ ਪਾਰਟੀ ਵੀ ਦੇ ਦਾਂ। ਤੇ ਗੱਡੀ ਪੂਰੀ ਮਤਲਬ ਜਿੰਨੀ ਮੈंने ਸੋਚੀ ਨਹੀਂ ਸੀਗੀ ਵੀ ਕਦੇ ਇੰਨੀ ਵੱਡੀ ਜੁੜ ਜੂਗੀ, ਪਰ ਮੇਰੀ ਸੋਚ ਤੋਂ ਵੀ ਵੱਡੀ ਜੁੜ ਗਈ। ਸੋ ਠੀਕ ਹੈ ਸਾਰੇ ਜਣੇ, thank you. ਤੇ ਜਾਂਦੇ ਜਾਂਦੇ ਜਿਹੜੇ ਵੀ ਭੈਣ ਭਰਾ ਨਵੇਂ ਆਉਂਦੇ ਨੇ, ਚੈਨਲ ਨੂੰ ਜ਼ਰੂਰ ਤੋਂ ਸਬਸਕ੍ਰਾਈਬ ਕਰਿਆ ਕਰੋ, ਬੈਲ ਦੇ ਆਈਕੋਨ ਨੂੰ ਜ਼ਰੂਰ ਤੋਂ ਪ੍ਰੈਸ ਕਰਿਆ ਕਰੋ। ਫਿਰ ਪਤਾ ਕੀ ਹੁੰਦਾ ਹੈਗਾ ਵੀ ਮਤਲਬ ਬਸ ਵੀਡੀਓ ਤੇ ਜਾਣਾ ਬਹੁਤ ਜ਼ਿਆਦਾ ਆਸਾਨ ਹੋ ਜਾਂਦਾ, ਉਹਦੀ ਨੋਟੀਫਿਕੇਸ਼ਨ ਆਉਂਦੀ ਹੈ, ਸਿੱਧਾ ਕਲਿੱਕ ਕਰੋ ਨੋਟੀਫਿਕੇਸ਼ਨ ਤੇ, ਤੇ ਆਪਾਂ ਆਟੋਮੈਟਿਕ ਹੀ ਵੀਡੀਓ ਤੇ ਪਹੁੰਚ ਜਾਂਗੇ। ਸੋ ਸਾਰੇ ਜਣੇ ਲਾਈਕ ਕਰਿਓ ਤੇ ਆਪਣੀ ਨਵੀਂ ਗੱਡੀ ਲਈ ਆਪਾਂ ਨੂੰ ਮਤਲਬ ਵਧਾਈਆਂ ਜ਼ਰੂਰ ਦੇਣੀਆਂ ਨੇ। ਤੁਹਾਨੂੰ ਪਤਾ ਵੀ ਕਿੰਨੀ ਮਿਹਨਤ ਕੀਤੀ ਹੈ ਮੈंने ਇੱਥੇ ਤੱਕ ਪਹੁੰਚਣ ਲਈ, ਤੇ ਗੱਡੀ ਮੈਨੂੰ ਕੋਈ ਇੰਨੀ ਸਸਤੀ ਨਹੀਂ ਜੁੜੀ। ਗੱਡੀ ਗੱਡੀ ਦੇ ਪਿੱਛੇ ਇੰਨੀ ਜ਼ਿਆਦਾ ਮਿਹਨਤ, ਸਟਰਗਲ ਤੁਸੀਂ ਮੇਰੀ ਦੇਖੀ ਹੋਈ ਹੈ, ਤੇ ਇੰਨੀ ਵਧੀਆ ਹੈ ਐਡੀ ਬੜੀ ਗੱਡੀ। ਸੋ ਸਾਰੇ ਜਣੇ ਕੰਗ੍ਰੈਚੁਲੇਸ਼ਨ ਕਰੋ ਕਮੈਂਟਾਂ ਦੇ ਵਿੱਚ। Thank you video ਨੂੰ ਲਾਸਟ ਤੱਕ ਦੇਖਣ ਲਈ, ਆਪਣਾ ਇੰਨਾ ਜ਼ਿਆਦਾ ਕੀਮਤੀ ਸਮਾਂ ਮੈਨੂੰ ਦੇਣ ਲਈ ਸਭ ਦਾ ਦਿਲ ਤੋਂ thank you. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ, ਖੁਸ਼ ਰਹੋ।